ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਅੱਜ ਦੀ ਵਿਜ਼ਿਟ ਪਿੰਡ ਖੇਮਕਰਨ ਬਾਰਡਰ ਤੇ ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਸੱਜਣੋ ਤਰਨਤਾਰਨ ਸਾਹਿਬ। ਬਾਈ ਅਰਸ਼ੀ ਸ਼ਾਹ ਜੀ ਦੇ ਕੋਲ ਪਹੁੰਚ ਚੁੱਕੇ ਆ। ਚਾਰ ਵਹਿੜਾਂ ਲੈ ਕੇ ਆਇਆ ਹੈ। ਦੋ ਇਹਨਾਂ ਵਿੱਚੋਂ ਗੱਭਣਾਂ ਹੈ ਤੇ ਦੋ ਬਿਲਕੁਲ ਸੂਈਆਂ ਹੈ। ਸਾਰਾ ਰੇਟ ਭਾਅ ਪਤਾ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਦੇ ਆ। ਵੀਡੀਓ ਨੂੰ ਜਰੂਰ ਐਂਡ ਤੱਕ ਵੇਖਿਓ ਤੇ ਅੱਗੇ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਤੇ ਆਪਣੀ ਨਿਰਖ ਪਰਖ ਕਰਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਆ ਪੈਸੇ ਲਾਉਣੇ ਆ। ਤੇ ਆਓ ਵਧੇਰੇ ਆਪਣੇ ਸ਼ਾਹ ਜੀ ਤੋਂ ਜਾਣਕਾਰੀ ਲੈ ਕੇ ਸਾਂਝੀ ਕਰੀਏ ਤੁਹਾਡੇ ਨਾਲ। ਸ਼ਾਹ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਹੋਰ ਸੁਣਾਓ?
ਜੈ ਜੈਕਾਰ।
ਸ਼ੁਕਰ ਹੈ ਜੀ ਗੁਰੂ ਰਾਮਦਾਸ ਦਾ। ਤੇ ਐਡਰੈਸ ਦੱਸ ਕੇ।
ਐਡਰੈਸ ਪਿੰਡ ਆਪਣਾ ਖੇਮਕਰਨ ਜੀ।
ਹਾਂਜੀ।
ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ।
ਤੇ ਮੋਬਾਈਲ ਨੰਬਰ ਹੈਗਾ 81969021 ਜੀ।
ਠੀਕ ਹੈ ਜੀ। ਤੇ ਚਾਰ ਵਹਿੜਾਂ ਲੈਣੀਆਂ?
ਹਾਂਜੀ, ਚਾਰ।
ਦੋ ਸੂਈਆਂ, ਦੋ ਗੱਭਣਾਂ।
ਹਾਂਜੀ, ਹਾਂਜੀ।
ਠੀਕ ਹੈ ਜੀ। ਇਹ ਜਿਹੜੀ ਸਾਹਮਣੇ ਆ ਵਹਿੜ ਸਕਰੀਨ ਉੱਪਰ ਚੱਲ ਰਹੀ, ਕਿੰਨਾ ਦੁੱਧ ਤੋਂ ਸਟਾਰਟਿੰਗ ਹੈ?
11 ਕਿਲੋ ਦੁੱਧ ਆ ਬਾਬਾ ਜੀ।
ਅੱਛਾ, 11 ਕਿਲੋ ਮੌਕੇ ਦਾ।
ਹਾਂਜੀ, ਹਾਂਜੀ।
ਠੀਕ ਆ। ਤੇ ਮਗਰ ਵੱਛਾ ਆ ਗਿਆ?
ਵੱਛੀ ਹੈ ਜੀ, ਵੱਛੀ।
ਵੱਛੀ ਆ ਗਈ। ਹਾਂਜੀ। ਖੁੱਲ੍ਹ ਕੇ ਨਾ ਤੋਰਾ ਤਰਾ ਕਰਾਈਏ ਚੈੱਕ ਫਿਰ। ਐਨੂੰ ਭਾਵੇਂ ਘੁਮਾ ਦਿਓ ਜੀ। ਹਾਂਜੀ। ਲਓ ਬਈ ਸੱਜਣੋ, ਸੂਆ ਕਿੰਨਵਾਂ ਮੰਨ ਲਈਏ?
ਬਾਬਾ ਜੀ ਆਪੇ ਵੇਖੋ ਕਿਵੇਂ ਸੂਏ।
ਨਹੀਂ, ਦੂਜਾ ਜਾਂ ਤੀਜਾ? ਦੂਜੇ 'ਚ ਵੀ ਆ ਸਕਦੀ, ਤੀਜੇ 'ਚ ਵੀ ਆ ਸਕਦੀ ਹੈ ਨਾ। ਤੀਜਾ ਸੱਜਣੋ ਭਾਵੇਂ ਮੰਨ ਲਓ ਤੇ ਭਾਵੇਂ ਮੰਨ ਲਓ ਦੂਜਾ, ਹੈਗੀ ਵਹਿੜ ਪਾਨਿਆ। ਠੀਕ ਹੈ ਜੀ। ਹਾਂ, ਬਹੁਤ ਸੋਹਣਾ ਪ੍ਰਿੰਟ ਪ੍ਰੁੰਟ ਕਰਮਾਂ ਵਾਲੀ ਲੱਗਾ। 11-12 ਕਿਲੋ ਦੁੱਧ ਆ?
ਹਾਂਜੀ।
ਅੱਛਾ, ਮੌਕੇ ਦਾ ਹੁਣ।
ਤੇ ਚੀਜ਼ ਸਾਊ ਆ ਬਾਬਾ ਜੀ।
ਠੀਕ ਹੈ ਜੀ। ਮਗਰ ਵੀ ਵੱਛੀ ਆ ਗਈ ਸੱਜਣੋ। ਲਓ ਜੀ।
ਬਹੁਤ ਸੀਲ ਬਹੁਤ ਆ।
ਠੀਕ ਹੈ ਜੀ।
ਹਾਂਜੀ।
ਅੱਛਾ ਜੀ, ਏਡੀ ਸੀਲ ਆ।
ਮੈਂ ਕਹਿੰਦਾ ਗੱਲਾਂ ਬੜੀਆਂ।
ਇਹ ਤਾਂ ਆਨੰਦ ਵੱਜ ਗਏ ਇਹਦੇ। ਠੀਕ ਆ, ਬੰਦ ਹੋ ਜੀ। ਲਓ ਜੀ, ਬਾਕੀ ਪ੍ਰਿੰਟ ਪ੍ਰੁੰਟ ਬੜਾ ਸੋਹਣਾ ਹੈ। ਲਓ ਜੀ, ਮਗਰ ਸੱਜਣੋ ਵੱਛੀ ਆ ਗਈ ਸਾਹਮਣੇ, ਦੇਖ ਸਕਦੇ ਜੀ। ਤੇ ਉਹ ਰੇਟ ਦੀ ਸ਼ਾਹ ਜੀ ਗੱਲ ਰਹਿ ਗਈ, ਕਿੰਨੇ ਦੀ ਦੇ ਦਈਏ?
ਬਾਬਾ ਜੀ ਤੁਸੀਂ ਸਾਰੀਆਂ ਵਿਖਾ ਲਓ, ਇੱਕੋ ਵਾਰੀ ਦੱਸ ਦੇਣਾ ਆਪਾਂ।
ਇੱਕੋ ਰਾਈ ਰੇਟ।
ਫਿਕਸ ਹੀ ਰੇਟ ਹੋਣਾ ਹੈ।
ਅੱਛਾ।
ਹਾਂਜੀ, ਫਿਕਸ ਹੀ ਰੇਟ ਆ।
ਫਿਕਸ ਹੀ।
ਜਿਹੜੀ ਮਰਜ਼ੀ ਚੌਂ ਚੋਂ ਲੈ ਜੇ 35,000 ਦੀ।
35, 35, 35।
ਜਿਹੜੀ ਮਰਜ਼ੀ ਲੈ ਜੇ।
ਜਿਹੜਾ ਦਿਲ ਕਰਦਾ। ਇਹ ਤਾਂ ਫਿਰ ਆਨੰਦ ਬੰਨ੍ਹਤੇ ਜੇ, ਹਨਾ। ਆਹ ਖੁੱਲ੍ਹ ਗਈ। ਇਹ ਕਿੰਨਵਾਂ ਸੂਆ ਆ ਗਈ?
ਇਹ ਦੂਜੇ ਸੂਏ ਜੀ ਬਾਬਾ।
ਦੂਜਾ ਸੂਆ। ਇਹਦਾ ਦੁੱਧ ਕਿੰਨਾ ਅਸਲ?
ਦੁੱਧ ਇੱਕੋ ਜਿੰਨਾ ਹੀ ਹੈ ਬਾਬਾ ਜੀ।
ਅੱਛਾ, ਇਹਦਾ ਵੀ 11 ਹੀ ਆ?
ਹਾਂਜੀ।
ਠੀਕ ਹੈ। ਲਓ ਵੀ ਸੱਜਣੋ, ਇਹਦਾ ਵੀ ਪ੍ਰਿੰਟ ਪ੍ਰੁੰਟ ਚੰਗਾ ਜੇ ਤੇ ਡੱਬਾ ਦੋਵੇਂ ਡੱਬੀਆਂ ਏ। ਠੀਕ ਹੈ ਜੀ। ਲਓ ਜੀ, ਸ਼ਾਹ ਜੀ ਨੇ ਰੇਟ ਵੀ ਇੱਕੋ ਕਰਤਾ ਜੀ ਤੇ ਵਹਿੜਾਂ ਦੇ ਵੀ ਰੰਗ ਢੰਗ ਤੇ ਕੱਦ ਕਾਠ ਵੀ ਇੱਕੋ ਜਿਹੇ ਆ। ਲਓ ਇਹ ਦੂਜੇ ਹੀ ਆ।
ਆਹ ਦੂਜੇ ਸੂਏ ਜੀ। ਦੂਜੇ ਹੀ ਆ, ਭਾਵੇਂ ਕੋਈ ਤੀਜੇ ਮੰਨ ਕੇ ਲੈ ਜਾਏ।
ਹਾਂ, ਨਹੀਂ, ਹੋਊਗੀ ਦੂਜੇ ਹੀ ਇਹ ਵੀ। ਥਣ ਥੁਣ ਵੀ ਬੜਾ ਸੋਹਣਾ ਲੱਗਾ ਇਹਨੂੰ। ਇਹਦੇ ਮਗਰ ਵੱਛਾ ਤੇ ਵੱਛੀ?
ਵੱਛੀ ਹੈ ਜੀ, ਉਹ ਪਰਲੇ ਬੰਨੇ ਬੈਠੀ।
ਇਹਦੀ ਵੱਛੀ ਆ ਗਈ ਸੱਜਣੋ, ਵੱਛੀ ਵੀ ਤੁਹਾਨੂੰ ਦਿਖਾ ਦਿੰਨੇ ਲਾਗਿਓਂ। ਲਓ ਜੀ, ਉਹ ਵੱਛੀ ਆ ਗਈ ਜੇ ਇਹਦੀ ਵੀ। ਠੀਕ ਹੈ ਜੀ, ਡੱਬੀ ਵੱਛੀ ਜੀ ਇਹਦੀ ਵੀ।
ਇਹ ਵੀ ਬਾਬਾ ਜੀ ਸੀਲ ਸਾਊ।
ਠੀਕ ਹੈ ਜੀ।
ਮਸਲਾ ਹੀ ਨਹੀਂ।
ਅੱਛਾ।
ਹਾਂ।
ਠੀਕ ਹੈ।
ਕਿਸੇ ਕਿਸਮ ਦਾ।
ਠੀਕ ਹੈ ਜੀ। ਵਾਕਿਆ ਜੀ ਪੂਰੀ ਸੀਲ ਸਲੱਗ ਹੈ ਦੋਵੇਂ ਹੀ। ਲਓ ਜੀ, ਇਹਦਾ ਫਿਰ ਸ਼ਾਹ ਜੀ ਮੁੱਲ ਕੀ ਰਹਿ ਗਿਆ?
ਇਹਦਾ ਵੀ 35 ਬਾਬਾ ਜੀ।
35, ਇੱਕੋ ਹੀ ਰੇਟ ਕਰਤਾ ਸਾਰਿਆਂ ਦਾ। ਠੀਕ ਆ, ਠੀਕ ਆ। ਆ ਗਈ ਤੀਜੇ ਨੰਬਰ ਤੇ। ਇਹ ਕਿੰਨਾ ਸਮਾਂ ਲੈਂਦੀ ਆ?
ਇਹ 10-15 ਦਿਨ ਲੈ ਜਾਓ ਸਦਾ, 10 ਲਵੇ, 15 ਲਵੇ ਬਾਬਾ ਜੀ।
ਪਲੂਣ ਆ ਪਹਿਲਾ?
ਮੈਂ ਕਹਿੰਦਾ ਪਹਿਲਣ ਆ ਤੇ ਸੀਲ ਸਾਊ ਹੈ ਵੀ।
ਅੱਛਾ, ਬਾਕੀ ਲਾੜ ਲੂੜ ਬੜੇ ਪਏ ਆ। ਇਹ ਜਰਸੀ ਕ੍ਰੋਸ ਚ ਆ ਨਾ? ਹਾਂਜੀ। ਆ ਗਈ। ਲਓ ਭਾਈ ਸੱਜਣੋ, ਦੋ HF ਨਸਲ ਦੀਆਂ ਦਿਖਾ ਦੀਆਂ ਤੇ ਤੀਜੇ ਨੰਬਰ ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਜਿਹੜੀ ਤੁਹਾਨੂੰ ਵਹਿੜ ਦਿਖਾਉਣ ਲੱਗੇ, ਨਾਲ HF ਦਾ ਵੀ ਹੈਗਾ ਏ ਅੰਗ। ਤੇ ਦੇਖ ਲਓ। ਲਓ ਜੀ।
ਬਾਬਾ ਜੀ, ਬਿਲਕੁਲ ਸੀਲ।
ਠੀਕ ਆ, ਠੀਕ ਆ। ਚਲੋ ਕੋਈ ਨਹੀਂ, ਵਧੀਆ ਏ, ਸੀਲ ਨਾਲ ਭਾ ਗਿਆ, ਹੋਰ ਕੀ ਚਾਹੀਦਾ। ਲਓ ਜੀ, ਜਰਸੀ ਕ੍ਰੋਸ ਅੰਗ। ਤੇ ਬਾਕੀ ਸੱਜਣੋ, ਥੱਲਿਓਂ ਵੀ ਚੰਗੀ ਜੇ, ਰੇਟ ਵੀ ਬੜਾ ਜਾਇਜ਼ ਜੀ। ਉਂਝ ਹੀ ਇਹ ਭਾਵੇਂ 40,000 ਰੁਪਈਏ ਦੀ ਜਿਹਨੂੰ ਮਰਜ਼ੀ ਫੜਾ ਦਈਏ।
ਬਾਹਰ ਹੋ ਗਏ ਬਾਬਾ, 40 ਬਾਹਰ ਵਿਕਦੀ ਹੈ।
40 ਬਾਹਰ ਵਿਕਦੀ ਆ। ਤੇ ਚਲੋ ਰੇਟ ਜਾਇਜ਼ ਆ, 35,000 ਰੁਪਈਏ ਹੀ ਇਹਦਾ ਵੀ ਰੇਟ ਆ। ਤੇ ਚੌਥੇ ਨੰਬਰ ਤੇ ਆ ਗਈ ਚੰਗੀ ਗਿਫਟ, ਹਾਂ।
ਰੰਗ ਵੇਖੋ ਬਾਬਾ।
ਸਪੈਸ਼ਲ ਗਿਫਟ ਆ।
ਜਾਤ ਵੇਖੋ।
ਹਾਂ, ਥਣ ਵੇਖੋ ਕਿੱਡਾ ਕਮਾਲ ਦਾ ਲੱਗਾ ਸੱਜਣੋ।
ਸੀਲ ਵੇਖੋ ਬਾਬਾ ਜੀ।
ਅੱਛਾ। ਹਾਂ। ਲਓ ਜੀ, ਇਹ ਤੇ ਆਨੰਦ ਵੱਜ ਗਏ ਨੇ। ਫੇਰ ਤੇ ਪੂਰੀ ਜੈ ਜੈਕਾਰ ਹੋ ਗਈ।
10 ਕੁ ਦਿਨ ਲੈਂਦੀ ਆ।
ਅੱਛਾ, ਖੁੱਲ ਗਏ ਨੂੰ ਵੀ। ਰੰਗ ਬੜਾ ਸੋਹਣਾ ਪਿਆਰਾ ਹੈ ਨਾ।
ਮੈਂ ਕਹਿੰਦਾ ਵੱਛੀ ਕੀਤੀ ਹੈ, ਜੀ ਕਰਦਾ ਇੱਧਰ।
ਹਾਂ, ਲੈ ਆਓ। ਨਹੀਂ, ਕਰਦੀ ਆ ਵਾ। ਸਹੀ ਲਿਆਉਂਦੇ ਇਹੋ ਜਿਹੀਆਂ ਜੋ ਲੱਭ ਗਏ। ਹਨਾ ਸ਼ਾਹ ਜੀ?
ਬਾਬਾ ਜੀ, ਦੁੱਧ ਭਾਵੇਂ ਕਿਲੋ ਘੱਟ ਦੇ ਦੇ, ਆਸ ਤੇ ਹੋਵੇ।
ਠੀਕ ਆ, ਆਹ ਸੀਲ ਸਲੱਗ ਹੋਵੇ।
ਹਾਂਜੀ।
ਇਹ ਗੱਲ, ਇਹ ਹੈਗੀ ਵੀ ਝੁੰਗੀ ਜੀ।
ਹਾਂ, ਝੁੰਗੀ ਆ ਜੀ।
ਹਾਂ, ਖਾਸ ਹੀ। ਲਓ ਜੀ, ਚੰਗੀ ਵੈਰਾਈਟੀ ਲੈਣ ਦੀ ਆ।
ਲੈ ਆਓ ਸ਼ਾਹ ਜੀ, ਮੋੜ ਲਿਆਓ ਵਾਂਗੂ। ਲਓ ਜੀ, ਚੰਗੀ ਖੂਬਸੂਰਤ ਹੈ ਵੀ। ਰੇਟ ਚੌਂ ਦੇ ਇੱਕੋ ਜਿਹੀ ਆ, 35-35 ਹਜ਼ਾਰ ਰੁਪਈਆ, ਜਿਹੜੀ ਮਰਜ਼ੀ ਲੈ ਜਾਓ। ਹਾਂ, ਝੁੰਗੀ ਹੈ ਤੇ ਜਾਤ ਵੀ ਚੰਗੀ ਆ। ਇਹ ਵੱਖਰੀ ਗਰਲੈਂਡੋ ਜੀ ਨਸਲ ਆ ਜਾਂਦੀ ਆ, ਗਰਲੈਂਡੋ ਨਸਲ ਦੇ ਵਿੱਚ ਵੀ ਇਹ ਜਿਹੜੀ ਪੈ ਜਾਂਦੀ ਆ। ਬਾਕੀ ਆਪੋ ਆਪਣੇ ਸਾਰੇ ਸੂਝਵਾਨ ਆ, ਹਿਸਾਬ ਲਾਇਓ। 35,000 ਦੇ ਵਿੱਚ ਵੀ ਮਿਲ ਜੂ ਤੇ ਭਾਵੇਂ ਤਿੰਨਾਂ ਚੋਂ ਆਹ ਗੱਭਣ ਲੈ ਜਾਓ, ਭਾਵੇਂ ਆਹ ਸੂਈਆਂ ਲੈ ਜਾਓ, ਜਿਹੜੀ ਮਰਜ਼ੀ ਲੈ ਜਾਓ। ਤੇ ਪਿੰਡ ਖੇਮਕਰਨ ਪਹੁੰਚ ਕੇ ਆਪਣੀ ਵਿਜ਼ਿਟ ਕਰਕੇ ਲੈ ਕੇ ਜਾਇਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਰੱਬ ਰਾਖਾ।